ਦੋਸਤੋ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼ ਤੇ ਮੈਂ ਹਾਂ ਅਨਿਕੇਤ ਸ਼ਰਮਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹੁਸ਼ਿਆਰਪੁਰ ਪੰਜਾਬ ਦੇ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਿਆਂ ਦੇ ਵਿੱਚੋਂ ਮੰਨਿਆ ਜਾਂਦਾ ਹੈ, ਜਿਹੜੀ ਗੱਲ ਨੂੰ ਨੌਜਵਾਨ ਇੱਥੋਂ ਦੇ ਸੱਚ ਵੀ ਕਰਕੇ ਦਿਖਾਉਂਦੇ ਨੇ। ਸੋ ਅੱਜ ਵੀ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਬੰਜਰ ਬਾਗ ਨਜ਼ਦੀਕ, ਜਿੱਥੋਂ ਕਿ ਇੱਕ ਨੌਜਵਾਨ ਅੰਕੁਸ਼ ਕੁਮਾਰ ਬਾਵਾ, ਜਿਸ ਦੀ ਉਮਰ ਬਾਈ ਸਾਲ ਹੈ, ਉਸ ਦੇ ਵੱਲੋਂ C A T ਦੀ ਪ੍ਰੀਖਿਆ ਦੇ ਵਿੱਚ, ਜਿਹੜਾ ਕਿ C A T ਦੀ ਪ੍ਰੀਖਿਆ ਕਲੀਅਰ ਕੀਤੀ ਗਈ ਹੈ। ਕਾਮਨ ਐਡਮਿਸ਼ਨ ਟੈਸਟ ਇਹ ਹੁੰਦਾ ਹੈ, ਜਿਸ ਨੂੰ ਕਲੀਅਰ ਕਰਕੇ ਜਿਹੜੇ ਕਿ ਵੱਡੇ ਕਾਲਜਿਸ ਨੇ ਜਾਂ ਵੱਡੀਆਂ ਯੂਨੀਵਰਸਿਟੀਜ਼ ਨੇ, ਉੱਥੇ ਐਡਮਿਸ਼ਨ ਮਿਲਦੀ ਹੈ ਐਮ ਬੀ ਏ ਕਰਨ ਦੇ ਲਈ। ਸੋ ਸਾਡੇ ਨਾਲ ਅੰਕੁਸ਼ ਕੁਮਾਰ ਮੌਜੂਦ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਸਾਰਾ ਕਹਿਣਾ ਹੈ। ਪਹਿਲਾਂ ਤਾਂ ਅੰਕੁਸ਼ ਜੀ, ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਤੁਹਾਨੂੰ ਬਹੁਤ ਸਾਰੀ ਮੁਬਾਰਕਬਾਦ ਦੇਣਾ ਚਾਹਾਂਗੇ ਤੇ ਦੂਜਾ ਜਿਹੜਾ ਕਿ ਤੁਹਾਡੇ ਵੱਲੋਂ C A T ਦੀ ਪ੍ਰੀਖਿਆ ਕਲੀਅਰ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਜੀ ਬਹੁਤ ਜ਼ਿਆਦਾ ਗ੍ਰੇਟਫੁਲ ਹਾਂ ਆਪਣੀ ਫੈਮਿਲੀ ਦੇ ਲਈ, ਆਪਣੇ ਫਰੈਂਡਸ ਦੇ ਲਈ ਅਤੇ ਆਪਣੇ ਸਕੂਲ ਦੇ ਟੀਚਰਸ ਦੇ ਲਈ, ਜਿਨ੍ਹਾਂ ਨੇ ਮੈਨੂੰ ਪੂਰਾ ਐਕਸਪੋਜ਼ਰ ਦਿੱਤਾ। ਈਵਨ ਦੋ ਟੀਅਰ ਥ੍ਰੀ ਸਿਟੀ ਦੇ ਵਿੱਚ ਰਹਿੰਦੇ ਹੋਏ ਮੈਨੂੰ ਕੈਟ ਦੇ ਬਾਰੇ ਪਤਾ ਲੱਗਾ, ਜਾਣਕਾਰੀ ਮਿਲੀ ਅਤੇ ਚੰਡੀਗੜ੍ਹ ਦੀ ਟੀਮ ਦੇ ਨਾਲ ਰਹਿ ਕੇ ਮੈਂ ਬਹੁਤ ਜ਼ਿਆਦਾ ਅੱਛੀ ਤਰ੍ਹਾਂ ਪ੍ਰਿਪੇਅਰ ਕਰ ਪਾਇਆ ਅਤੇ ਮੈਂ ਬਹੁਤ ਥੈਂਕਫੁਲ ਹਾਂ ਆਪਣੇ ਟਾਈਮਸ ਦੇ ਟੀਚਰਸ ਲਈ ਅਤੇ ਆਪਣੇ ਐਸ ਡੀ ਕਾਲਜ ਦੇ ਟੀਚਰਸ ਲਈ, ਜਿਨ੍ਹਾਂ ਨੇ ਮੈਨੂੰ ਇੰਨਾ ਮੌਕਾ ਦਿੱਤਾ, ਇੰਨਾ ਪ੍ਰੋਤਸਾਹਿਤ ਦਿੱਤਾ ਅਤੇ ਅੱਜ ਮੈਂ CAT all India paper clear ਕਰ ਪਾਇਆ ਅਤੇ ਜੀ ਬਹੁਤ ਗ੍ਰੇਟਫੁਲ ਹਾਂ ਗੋਡ ਲਈ ਵੀ ਅਤੇ ਆਪਣੇ ਫਰੈਂਡਸ ਔਰ ਫੈਮਿਲੀਜ਼ ਲਈ ਵੀ।
ਇਹ ਇੱਕ ਜਿਹੜੀ ਕਿ ਨਰਵਸਨੈਸ ਹੁੰਦੀ ਹੈ ਜਦੋਂ ਰਿਜ਼ਲਟ ਆਂਦਾ ਹੈ, ਤੇ ਜਦੋਂ ਤੁਸੀਂ ਰਿਜ਼ਲਟ ਖੋਲ੍ਹਿਆ ਹੋਵੇਗਾ ਤੇ ਦੇਖਿਆ ਹੋਵੇਗਾ ਤੁਸੀਂ ਕਲੀਅਰ ਕਰ ਚੁੱਕੇ ਹੋ, ਕੀ ਫੀਲਿੰਗ ਆਈ ਹੈ?
ਜੀ, ਅੱਜ ਤੱਕ ਮੈਂ ਕਦੀ ਸੋਚਿਆ ਨਹੀਂ ਸੀ ਕਿ ਖੁਸ਼ੀ 'ਚ ਆਂਸੂ ਆਉਂਦੇ ਹੋਣਗੇ ਅਤੇ ਉਹ ਲਿਟਰਲੀ ਮੈਂ ਸੱਚੀ ਫੀਲ ਕਰ ਪਾਇਆ ਕਿ ਹਾਂਜੀ, ਖੁਸ਼ੀ ਦੇ ਆਂਸੂ ਵੀ ਸੱਚੀ ਹੁੰਦੇ ਨੇ। ਅਤੇ ਉਸ ਟਾਈਮ ਮੈਂ ਆਪਣੇ ਮੋਬਾਈਲ 'ਤੇ ਜੀ ਆਪਣਾ ਦੇਖਿਆ ਰਿਜ਼ਲਟ ਅਤੇ ਲਿਟਰਲੀ ਮੇਰੇ ਹੱਥੋਂ ਮੇਰਾ ਫੋਨ ਛੁੱਟ ਕੇ ਡਿੱਗ ਗਿਆ ਨੀਚੇ ਅਤੇ ਉਹ ਫੀਲਿੰਗ ਮੈਂ ਅੱਜ ਤੱਕ ਕਦੀ ਆਪਣੇ ਵਰਡਸ ਦੇ ਵਿੱਚ ਐਕਸਪ੍ਰੈਸ ਨਹੀਂ ਕਰ ਸਕਦਾ। ਅਤੇ ਇੱਕ ਛੋਟੇ ਜਿਹੇ ਸ਼ਹਿਰ ਤੋਂ ਉੱਠ ਕੇ ਇੱਕ ਵਧੀਆ ਲੈਵਲ 'ਤੇ ਰੱਬ ਨੇ ਪਹੁੰਚਾਇਆ, ਉਸ ਚੀਜ਼ ਨੂੰ ਮਤਲਬ ਕਿ ਡਿਪਿਕਟ ਨਹੀਂ ਕਰ ਸਕਦੇ ਅਸੀਂ ਵਰਡਸ ਦੇ ਵਿੱਚ। ਬਹੁਤ ਹੀ ਜ਼ਿਆਦਾ ਅਨਵਰਡੇਬਲ ਫੀਲਿੰਗ ਸੀ ਉਹ।
ਜੇਕਰ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇੱਥੇ C A T the coaching ਵੀ ਜਿਹੜੀ ਕਿ ਮੌਜੂਦ ਨਹੀਂ ਹੈ, ਕੀ ਕੁਝ ਚੈਲੰਜਸ ਤੁਹਾਨੂੰ ਦੇਖਣੇ ਪਏ?
ਇਨੀਸ਼ੀਅਲ ਏਜ ਦੇ ਵਿੱਚ ਜਦੋਂ ਕਿ ਮੈਂ ਸਟਾਰਟਿੰਗ ਕੀਤੀ ਸੀਗੀ, ਉਸ ਟਾਈਮ ਮੈਂ ਬਹੁਤ ਸਰਚ ਆਊਟ ਕੀਤਾ ਕਿ ਮੈਨੂੰ ਇਹ ਆਪਣੇ ਕੋਈ ਕੈਟ ਦੇ ਲਈ ਰਿਲੇਟਡ ਕੋਚਿੰਗ ਮਿਲ ਜਾਵੇ, ਪਰ even though after a lot of efforts ਮੈਂ ਨਹੀਂ ਕੋਚਿੰਗ ਇਹਦੇ ਬਾਰੇ ਪਤਾ ਕਰ ਪਾਇਆ। ਫਿਰ ਜੀ ਮੈਂ ਜਲੰਧਰ ਪਤਾ ਕੀਤਾ, ਜਲੰਧਰ ਉੱਥੇ ਫੈਕਲਟੀ ਉਸ ਹਿਸਾਬ ਦੀ ਨਹੀਂ ਸੀ ਜਿ- ਜਿਨ੍ਹਾਂ ਨੂੰ ਇਸ ਚੀਜ਼ ਦਾ ਐਕਸਪੋਜ਼ਰ ਹੋਵੇ ਹਲੇ ਵੀ ਇਸ ਟਾਈਮ ਦੇ ਵਿੱਚ। ਇਸ ਟਾਈਮ ਤੋਂ ਫਿਰ ਮੇਰੀ ਮਦਰ ਨੇ ਮੈਨੂੰ ਬਹੁਤ ਫਾਈਨੈਂਸ਼ੀਅਲੀ ਔਰ ਮੈਂਟਲੀ, ਇਮੋਸ਼ਨਲੀ ਬਹੁਤ ਸਪੋਰਟ ਕੀਤਾ। ਮੇਰੇ ਮਦਰ ਨੇ ਮੈਨੂੰ ਕਦੀ ਇੱਕ ਸਵਾਲ ਨਹੀਂ ਕੀਤਾ ਕਿ ਤੂੰ ਇਸ ਪੈਸੇ ਨੂੰ ਕਿੱਥੇ ਲਗਾਉਣਾ, ਕਿੱਥੇ ਨਹੀਂ। ਕਿ ਚੰਡੀਗੜ੍ਹ ਵਰਗੇ ਸ਼ਹਿਰ 'ਚ ਮੈਂ ਪੂਰਾ ਇੱਕ ਸਾਲ ਆਪਣਾ ਰਿਹਾ, ਆਪਣਾ ਸਾਰਾ ਖਰਚਾ ਕੀਤਾ, ਆਪਣਾ ਆਪਣੇ ਆਪ ਨੂੰ ਮੇਨਟੇਨ ਕੀਤਾ ਤੇ ਚੰਡੀਗੜ੍ਹ ਨੇ ਮੈਨੂੰ ਹੈਲਪ ਆਊਟ ਕਰ ਪਾਇਆ ਕਿ ਇਸ ਇਸ ਟੈਸਟ ਦੇ ਲਈ ਆਪਣਾ ਪ੍ਰੀਪੇਅਰ ਕਰ ਪਾਵਾਂ।
ਜੇਕਰ ਅਸੀਂ ਗੱਲ ਕਰੀਏ ਤਾਂ ਕਈ ਲੋਕ ਹੁੰਦੇ ਨੇ ਕਿ ਚਲੋ ਹੁਸ਼ਿਆਰਪੁਰ ਕੋਚਿੰਗ ਹੈ ਨਹੀਂ, ਤਾਂ ਉਹ ਚੀਜ਼ ਨੂੰ ਡਰੋਪ ਹੀ ਕਰ ਦਿੰਦੇ ਨੇ। ਤੁਸੀਂ ਚੰਡੀਗੜ੍ਹ ਪਹੁੰਚ ਕੇ ਉਸ ਦੇ ਵਿੱਚ ਸਕਸੈਸ ਹਾਸਲ ਕੀਤਾ ਹੈ, ਨੌਜਵਾਨਾਂ ਨੂੰ ਤੁਸੀਂ ਕੀ ਸੰਕੇਤ ਦੇਣਾ ਚਾਹੋਗੇ?
ਮੈਂ ਬਸ ਇਹੀ ਸੰਕੇਤ ਦੇਣਾ ਚਾਹੂੰਗਾ, ਜੇ ਤੁਹਾਡੇ ਕੋਲ ਕੋਈ ਵੀ ਤੁਹਾਡੇ ਦਰਵਾਜ਼ੇ ਬੰਦ ਹੋ ਜਾਂਦੇ ਆ ਜਾਂ ਕੁਝ ਵੀ ਨਿਰਾਸ਼ਾ ਤੁਹਾਨੂੰ ਫੇਸ ਕਰਨੀ ਪੈਂਦੀ ਆ, ਤਾਂ ਤੁਸੀਂ ਕਦੀ ਵੀ ਇਹ ਨਾ ਫੀਲ ਕਰੋ ਕਿ ਤੁਸੀਂ ਦੁਬਾਰਾ ਅੱਗੇ ਨਹੀਂ ਉੱਠ ਕੇ ਵੜ ਪਾਓਗੇ। ਬਸ ਆਪਣੇ ਆਪ ਨੂੰ ਬੁਲੰਦ ਰੱਖੋ, ਆਪਣੀ ਪ੍ਰੋਬਲਮਸ ਨੂੰ ਲਿਖੋ, ਆਪਣੀ ਇੱਕ ਕਿਤਾਬ ਰੱਖੋ। ਉਹ ਇੱਕੋ ਹੀ ਕਿਤਾਬ ਨੇ ਤੁਹਾਨੂੰ ਪਤਾ ਨਹੀਂ ਕਿੱਥੋਂ ਦੇ ਕਿੱਥੇ ਪਹੁੰਚਾ ਦੇਣਾ ਹੈ। ਬਸ ਆਪਣਾ ਹਿੰਮਤ ਤੇ ਹੌਸਲਾ ਨਾ ਕਦੀ ਹਾਰੋ।
ਅੰਕੁਸ਼ ਜੀ, ਤੁਸੀਂ ਵਿਦੇਸ਼ ਜਾਣ ਦੀ, ਜਿਵੇਂ ਕਿ ਆਫ the record ਦੱਸ ਰਹੇ ਸੀ, ਵਿਦੇਸ਼ ਜਾਣ ਦਾ ਤੁਹਾਡੇ ਵੱਲੋਂ ਪ੍ਰੋਗਰਾਮ ਬਣ ਰਿਹਾ ਸੀਗਾ, ਤੇ ਕੀ ਕੋਈ ਸਮੱਸਿਆ ਆਈ ਤੇ ਇੱਧਰ ਨੂੰ ਆਉਣ ਦਾ ਕਿਵੇਂ ਵਿਚਾਰ ਬਣਿਆ?
ਜੀ, ਮੈਂ ਦੱਸਣਾ ਚਾਹੂੰਗਾ ਕਿ ਸਟਾਰਟਿੰਗ ਦੇ ਵਿੱਚ ਮੈਂ ਅਤੇ ਮਦਰ, ਮੇਰੇ ਮਦਰ ਫੈਮਿਲੀ 'ਚ ਮਤਲਬ ਕਿ ਫਾਈਨੈਂਸ਼ੀਅਲੀ ਇਕੱਲੇ ਸੀਗੇ। ਸਾਰਾ ਇੰਡੀਪੈਂਡੈਂਸ ਮੇਰੀ ਮਦਰ 'ਤੇ ਸੀਗਾ, ਮੇਰਾ ਡਿਪੈਂਡੈਂਟ ਹੈ ਨਾ ਮੈਂ। ਤਾਂ ਬਾਹਰ ਜਾਣ ਦੇ ਰਿਲੇਟਡ ਮੈਨੂੰ ਫਾਈਨੈਂਸ਼ੀਅਲ ਏਡ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਸੀਗੀ। ਈਵਨ ਦੋ ਸਾਡੇ ਕੋਲ ਬਿਗ ਐਫ ਡੀ ਐਨਸੈਸਟਰ ਪ੍ਰੋਪਰਟੀਜ਼ ਨਹੀਂ ਸੀਗੀਆਂ, ਤਾਂ ਅਸੀਂ ਕੋਲੈਟਰਲ ਲੋਨ ਨਹੀਂ ਲੈ ਪਾ ਰਹੇ ਸੀਗੇ। ਪਰ ਉਸ ਉਦੋਂ ਸਾਡੇ ਬਹੁਤ ਜ਼ਿਆਦਾ ਇੱਦਾਂ ਦਾ ਫੇਜ਼ ਆਇਆ ਕਿ ਅਸੀਂ ਕੁਛ ਅਰੇਂਜਮੈਂਟ ਹੀ ਨਾ ਕਰ ਪਾਏ, ਅਸੀਂ ਬਾਹਰ ਜਾਣ ਦੇ ਲਈ ਕੁਛ ਹੱਥ ਪੈਰ ਮਾਰਦੇ ਹੋਏ ਵੀ ਉਹ ਚੀਜ਼ ਪੋਸੀਬਲ ਨਹੀਂ ਕਰ ਪਾਏ। ਫਿਰ ਮੇਰੇ ਮਦਰ ਇੱਦਾਂ ਉਦਾਸ ਰਹਿਣ ਲੱਗ ਗਏ ਸੀ ਕਿ ਮੈਂ ਸੋਚ ਲਿਆ ਸੀ ਕਿ ਚਾਹੇ ਅੱਜ ਮੇਰੇ ਕੋਲ ਪੈਸਾ ਉਨਾ ਨਹੀਂ ਹੈਗਾ, ਪਰ ਮੈਂ ਇੰਨਾ ਕਾਬਿਲ ਬਣ ਜਾਣਾ ਕਿ ਮੇਰੇ ਕੋਲ ਬੈਂਕਾਂ ਖੁਦ ਆਉਣਗੀਆਂ ਕਿ ਮੈਨੂੰ ਘਰੇ ਆ ਕੇ ਲੋਨ ਦੇ ਕੇ ਜਾਣਗੀਆਂ। ਅਤੇ ਅੱਜ ਮੈਂ ਬਹੁਤ ਖੁਸ਼ੀ ਨਾਲ ਦੱਸ ਪਾ ਰਿਹਾ ਕਿ ਮੈਨੂੰ ਬਿਨਾਂ ਮੇਰੇ ਬੈਂਕ ਵਿਜ਼ਿਟ ਕੀਤੇ ਗਏ ਇੱਕ ਦਿਨ ਦੇ ਵਿੱਚ ਮੈਂ ਤੀਹ ਲੱਖ ਦਾ ਲੋਨ ਪ੍ਰਾਪਤ ਕੀਤਾ, ਬਿਨਾਂ ਕਿਸੇ ਡਾਕੂਮੈਂਟ ਸਾਈਨ ਕੀਤੇ ਤੋਂ, ਬਿਨਾਂ ਕਿਸੇ ਪ੍ਰਾਪਰਟੀ ਤੋਂ। ਅਤੇ ਜਿਹੜੇ ਮੇਰੇ ਦੋਸਤ ਜਾਂ ਮੇਰੇ ਕੋਈ ਵੀ ਕਲੀਗਸ ਜਿਹੜੇ ਅੱਜ ਫੇਸ ਕਰ ਰਹੇ ਆ ਤੰਗੀਆਂ, ਪੈਸੇ, ਪਰੇਸ਼ਾਨੀਆਂ ਤੋਂ, ਬਸ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਮਿਹਨਤ ਕਰੋ, ਗੌਰਮੈਂਟ ਤੁਹਾਨੂੰ ਸਪੋਰਟ ਕਰਨ ਨੂੰ ਤਿਆਰ ਬੈਠੀ ਆ, ਤੁਸੀਂ ਬਸ ਉੱਭਰ ਕੇ ਮੂਹਰੇ ਆਉਣ ਵਾਲੇ ਬਣੋ।
ਫੈਮਿਲੀਜ਼ ਤੇਰੇ ਦੇਖ ਕੇ, ਫੈਮਿਲੀ ਦੇ ਵਿੱਚ ਜਾਂ ਕਿਸ ਤਰ੍ਹਾਂ ਦਾ ਰਿਸ਼ਤੇਦਾਰਾਂ ਦੇ ਵਿੱਚ ਮਾਹੌਲ ਹੈ, ਸਕਸੈਸ ਹਾਸਲ ਕੀਤਾ ਹੈ?
ਮੈਂ ਜੀ ਆਪਣੇ ਸ਼ੁਰੂਆਤੀ ਸਮੇਂ ਤੋਂ ਆਪਣੇ ਨਾ ਨਾਨੀ ਹੁਣਾਂ ਦੇ ਕੋਲ ਰਹਿੰਦਾ ਸੀਗਾ ਅਤੇ ਜੀ ਮੈਂ ਬਹੁਤ ਸਟਾਰਟਿੰਗ ਤੋਂ ਉਦੋਂ ਮੈਂ ਅਕੈਡਮਿਕਲੀ ਇੰਨਾ ਸਟਰੋਂਗ ਨਹੀਂ ਸੀਗਾ ਕਿ ਮੈਂ ਪੜ੍ਹਾਈ 'ਚ ਬਹੁਤ ਸਟਰੋਂਗ ਹੋਵਾਂ, ਪਰ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਟਰੋਂ ਹੈਲਪ ਆਊਟ ਕੀਤਾ। ਮੇਰੇ ਮਾਮਾ ਜੀ ਨੇ ਮੈਨੂੰ ਸਪੈਸ਼ਲੀ ਆਪਣਾ ਕੰਪਿਊਟਰ ਬੋਰੋ ਕਰਨ ਲਈ ਦਿੱਤਾ। ਉਹਨਾਂ ਦੇ ਕੰਪਿਊਟਰ ਨਾਲ ਸ਼ਾਇਦ ਅੱਜ ਮੈਂ ਮੋਕ ਟੈਸਟ ਦੇ ਦੇ ਕੇ, ਤਿੰਨ ਸੌ ਤੋਂ ਪਲੱਸ ਮੋਕ ਟੈਸਟ ਦੇ ਕੇ ਅੱਜ ਮੈਂ ਇੱਥੇ ਪਹੁੰਚਿਆ। ਮੇਰੇ ਮਾਮਾ ਜੀ ਨੇ ਮੈਨੂੰ ਇੰਨਾ ਫੈਸਿਲਿਟੀ ਦਿੱਤੀ ਕਿ ਰਾਤ ਰਾਤ ਨੂੰ ਬਹਿ ਕੇ ਮੈਨੂੰ ਇਕੱਲੇ ਨੂੰ ਕਮਰੇ 'ਚ ਪੜ੍ਹਨਾ ਪੈਂਦਾ ਸੀਗਾ। ਈਵਨ ਦੋ ਗਰਮੀ ਵੀ ਹੁੰਦੀ ਸੀਗੀ ਤਾਂ ਉਹਨਾਂ ਨੇ ਕਹਿਣਾ, ਨਹੀਂ, ਤੂੰ ਏ ਸੀ ਵਾਲੇ ਕਮਰੇ 'ਚ ਬਹਿ ਕੇ ਪੜ੍ਹ ਲੈ ਇਕੱਲਾ ਚਾਹੇ, ਪਰ ਆਪਣੀ ਮਿਹਨਤ ਜਾਰੀ ਰੱਖ। ਅਤੇ ਉਹ ਸਪੋਰਟ ਨੇ ਸ਼ਾਇਦ ਅੱਜ ਮੈਨੂੰ ਇੱਥੇ ਤੱਕ ਪਹੁੰਚਾਇਆ ਕਿ ਮੈਂ ਕਲੀਅਰ ਕਰ ਪਾਇਆ। ਅਤੇ ਮੈਂ ਹਮੇਸ਼ਾ ਇਹ ਗੱਲ ਨੂੰ ਚੇਤਾ ਰੱਖੂੰਗਾ ਮਨ 'ਚ ਅਤੇ ਆਪਣੀ ਫੈਮਿਲੀ ਨੂੰ ਹਮੇਸ਼ਾ ਅੱਗੇ ਲੈ ਕੇ ਜਾਊਂਗਾ, ਇਹ ਮੇਰਾ ਵਾਅਦਾ ਹੈ ਜੀ।
ਹੁਣ ਤੁਹਾਡਾ ਪੇਪਰ ਜਿਹੜਾ ਕਿ ਕਲੀਅਰ ਹੋ ਚੁੱਕਿਆ ਹੈ, ਤੁਹਾਡਾ ਅਗਲਾ ਸਟੈਪ ਕੀ ਹੈ, ਫਿਊਚਰ ਏਮ ਕੀ ਹੈ ਤੁਹਾਡਾ?
ਜੀ, ਮੇਰਾ ਫਿਊਚਰ ਏਮ ਇਹੀ ਆ, ਜਿੱਦਾਂ ਕਿ ਮੈਂ ਪਹਿਲਾਂ ਹੀ ਆਪਣੇ ਫਾਈਨੈਂਸ ਸੈਕਟਰ ਦੇ ਵਿੱਚ ਜੋਬਸ ਕਰਕੇ ਆਇਆ, ਮੈਂ ਰਿਸਕ ਐਨਾਲਿਸਟ ਸੀਗਾ ਸ਼੍ਰੀ ਰਾਮ ਫਾਈਨੈਂਸ ਦੇ ਵਿੱਚ, ਅਤੇ ਹੁਣ ਫਰਦਰ ਮੈਂ ਆਪਣੀ ਪੜ੍ਹਾਈ ਹੋਸਪਿਟੈਲਿਟੀ ਮੈਨੇਜਮੈਂਟ ਵਿੱਚ ਐਮ ਬੀ ਏ ਕਰਨ ਦੇ ਬਾਰੇ ਸੋਚ ਰਿਹਾ ਹਾਂ, ਕਿਉਂਕਿ ਐਜ਼ ਵੀ ਨੋ ਕਰੋਨਾ ਦੇ ਬਾਅਦ 'ਚ ਬਹੁਤ ਜ਼ਿਆਦਾ ਇਹ 'ਚ ਇਨੋਰਮਸ ਸਾਡੇ ਕੋਲ ਸਕੋਪ ਹੈਗਾ ਆ। ਹਰ ਹਰ ਤਿੰਨ ਸਾਲਾਂ 'ਚ ਇੱਕ ਇਹ ਇੰਡਸਟਰੀ ਥ੍ਰੀ ਗੁਣਾ ਵੱਧ ਇਨਕਰੀਜ਼ ਕਰ ਰਹੀ ਆ। ਤੇ ਮੈਂ ਹੋਪਫੁਲੀ ਹੁਣ ਜਿੱਦਾਂ ਕਿ ਮੈਨੂੰ ਕੋਰਸ ਦੇ ਵਿੱਚ ਚਾਂਸ ਮਿਲਿਆ ਏਮਸ ਦੇ ਵਿੱਚ ਤਿੰਨ ਮਹੀਨੇ ਪੜ੍ਹਨ ਦੇ ਲਈ, ਆਈ I T ਦੇ ਵਿੱਚ ਤਿੰਨ ਮਹੀਨੇ ਪੜ੍ਹਨ ਦੇ ਲਈ ਤੇ ਡੇਢ ਸਾਲ ਆਈ I am ਦੇ ਵਿੱਚ ਪੜ੍ਹਨ ਦੇ ਲਈ। ਤੇ ਮੈਂ ਆਪਣਾ ਅੱਗੇ ਫਰਦਰ ਸਕੋਪ ਇਹੀ ਦੇਖ ਰਿਹਾ ਹਾਂ ਕਿ ਮੈਂ ਹੋਸਪਿਟੈਲਿਟੀ ਮੈਨੇਜਮੈਂਟ ਵਿੱਚ ਜਾ ਕੇ ਵੱਡੇ ਵੱਡੇ ਹੋਸਪਿਟਲਸ ਨਾਲ ਕੋਲੈਬੋਰੇਟ ਕਰਕੇ ਫਾਈਨੈਂਸ ਸੈਕਟਰ ਦੇ ਥਰੂ ਹੈਲਪ ਆਊਟ ਕਰਨਾ ਆ, ਜਿੱਥੇ ਕਿ ਲੋਕਾਂ ਨੂੰ ਅੱਜ ਵੀ ਫੈਸਿਲਿਟੀ ਨਹੀਂ ਮਿਲ ਪਾ ਰਹੀ ਹੈਗੀ ਆ ਕਿ ਉਹ ਸ਼ਾਇਦ ਤਾਂ ਬਹੁਤ ਜ਼ਿਆਦਾ ਮਹਿੰਗੇ ਨੇ ਜਾਂ ਬਹੁਤ ਜ਼ਿਆਦਾ ਉਹਨਾਂ ਦੀ ਹੱਥ ਚੋਂ ਬਾਹਰ ਨੇ। ਉਸ ਚੀਜ਼ ਨੂੰ ਇੱਕ ਰਿਲਾਇਬਲ ਬੇਸ ਤੇ ਲਿਆ ਕੇ ਸਾਰੀ ਦੁਨੀਆ ਦਾ ਇੱਕ- ਇੱਕ ਤਰ੍ਹਾਂ ਨਾਲ ਭਲਾ ਕਰਨਾ ਮੇਰਾ ਮੇਨ ਮੇਨ ਮੇਰਾ ਮਕਸਦ ਹੈ, ਕਿਉਂਕਿ ਮੇਰੇ ਫਾਦਰ ਦੇ ਸ਼ਾਇਦ ਅੱਜ ਉਹ ਵੀ ਸ਼ਾਇਦ ਇੱਥੇ ਸਾਡੇ ਨਾਲ ਹੁੰਦੇ ਜੇਕਰ ਉਹਨਾਂ ਕੋਲ ਵੱਡੀ ਵਧੀਆ ਫੈਸਿਲਿਟੀਜ਼ ਅਵੇਲੇਬਲ ਹੁੰਦੀਆਂ। ਤੇ ਇਹ ਮੇਰਾ ਫਾਈਨਲ ਗੋਲ ਰਹੂਗਾ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੋਸਪਿਟੈਲਿਟੀ ਆ, ਉਹਨੂੰ ਮੈਂ ਐਨੋਰਮਸ ਪੀਕ ਤੇ ਲੈ ਕੇ ਜਾਵਾਂ ਤੇ ਸਾਰੇ ਇੰਡੀਆ ਦੀ, ਆਲ ਓਵਰ ਵਰਲਡ ਨੂੰ ਹੈਲਪ ਆਊਟ ਕਰ ਪਾਵਾਂ।
ਸੋ ਇਹਨਾਂ ਦੇ ਮਾਮਾ ਜੀ ਵੀ ਮੌਜੂਦ ਨੇ ਅੰਕੁਸ਼ ਜੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬੱਚੇ ਦਾ ਜਿਹੜਾ ਕਿ ਟੈਸਟ ਕਲੀਅਰ ਹੋ ਚੁੱਕਿਆ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਜ਼ਿਆਦਾ ਖੁਸ਼ੀ ਹੈ ਜੀ ਘਰ ਦੇ ਵਿੱਚ। ਬੜੀ ਸਟਰਗਲ ਕੀਤੀ, ਬੜੀ ਮਿਹਨਤ ਕੀਤੀ ਇਸ ਬੱਚੇ ਨੇ ਔਰ ਅਸੀਂ ਸਪੋਰਟ ਵੀ ਬਹੁਤ ਕੀਤੀ ਹੈ। ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਇਸ ਲੈਵਲ ਤੇ ਪਹੁੰਚਿਆ ਹੈ।
ਅਹ ਜਿਵੇਂ ਕਿ ਬੱਚੇ ਨੇ ਵੀ ਦੱਸਿਆ ਹੈ ਕਿ ਜਿਹੜਾ ਕਿ ਮਾਮਾ ਜੀ ਵੱਲੋਂ ਏਸੀ ਰੂਮ ਜਿਹੜਾ ਕਿ ਕਿਹਾ ਜਾਂਦਾ ਸੀ, ਕਿ ਇੱਕ ਤੁਸੀਂ ਵੀ ਜਿਹੜਾ ਕਿ ਸਟਰਗਲ ਕੀਤਾ ਹੈ ਉਹਦੇ ਨਾਲ ਨਾਲ, ਤੇ ਹੁਣ ਉਹਦਾ ਜਿਹੜਾ ਕਿ ਫਲ ਦੇ ਰੂਪ ਦੇ ਵਿੱਚ ਬੱਚੇ ਨੇ ਟੈਸਟ ਕਲੀਅਰ ਕੀਤਾ ਹੈ, ਕੀ ਕਹਿਣਾ?
ਮੈਨੂੰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜੇ ਅਸੀਂ ਸਪੋਰਟ ਕੀਤੀ ਆ, ਉਹਦਾ ਇਹਨੇ ਰੰਗ ਬਹੁਤ ਭਰ ਕੇ ਲਿਆਂਦਾ ਆ। ਉਸਨੇ ਮਿਹਨਤ ਕੀਤੀ ਇਸਨੇ ਬਹੁਤ ਜ਼ਿਆਦਾ। ਜੇ ਅਸੀਂ ਸਪੋਰਟ ਕੀਤੀ ਹੈ ਇਸਨੇ, ਇਹ ਨਹੀਂ ਕਿ ਯੂਜ਼ ਥਰੋ ਨਹੀਂ ਕੀਤਾ, ਯੂਜ਼ ਗਰੋ ਕੀਤਾ। ਖੁਸ਼ੀ ਹੈ ਇਸ ਗੱਲ ਦੀ ਬਹੁਤ ਜ਼ਿਆਦਾ।
ਕਿਤੇ ਨਾ ਕਿਤੇ ਸਰ ਤੁਹਾਡੀ ਅੱਖਾਂ ਦੇ ਵਿੱਚ ਵੀ ਨਮੀ ਹੈ, ਕਹਿ ਲਈਏ ਕਿ ਜਿਹੜਾ ਕਿ ਐਫਰਟਸ ਤੁਹਾਡੇ ਵੱਲੋਂ ਕੀਤੇ ਗਏ ਨੇ ਤੇ ਬੱਚਾ ਉਸ ਤੇ ਖਰਾ ਉਤਰਿਆ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਬੰਦੇ ਨੇ ਬਹੁਤ ਜ਼ਿਆਦਾ ਹਿੰਮਤ ਰੱਖੀ ਆ ਤੇ ਗਰੋਥ ਕਰੇਗਾ ਅੱਗੇ ਜਾ ਕੇ। ਖੁਸ਼ੀ ਹੈ ਇਸ ਚੀਜ਼ ਦੀ। Thank you.
Youth ਨੂੰ ਸਰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਜਿਵੇਂ ਕਿ ਐਫਰਟ ਜਿਹੜੇ ਕਿ ਬੱਚੇ ਵੱਲੋਂ ਨਹੀਂ ਛੱਡੇ ਗਏ, ਹੋਰਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਮੇਰਾ ਇਹੀ ਹੈ ਕਿ ਮਿਹਨਤ ਕਰੋ, ਆਪਣੀ ਹਿੰਮਤ ਨਾ ਹਾਰੋ। ਜੇ ਕਿਤੇ ਲੱਗਦਾ ਆ ਕਿ ਕੁਛ ਨਹੀਂ ਹੋ ਰਿਹਾ, ਪਰ ਹੋਏਗਾ ਉਹ, ਤੁਸੀਂ ਹਿੰਮਤ ਨਾ ਛੱਡੋ। ਤੁਹਾਡਾ ਭਗਵਾਨ ਦੇਖੇਗਾ ਸਭ ਕੁਛ, ਜਿਸ ਨੂੰ ਤੁਸੀਂ ਜਾਣਦੇ ਆ, ਮੰਨਦੇ ਆ, ਤੁਹਾਡੀ ਹੈਲਪ ਕਰੇਗਾ।
ਸੋ ਇਹ ਅੰਕੁਸ਼ ਦੇ ਮਾਮਾ ਜੀ ਵੀ ਮੌਜੂਦ ਸੀਗੇ ਤੇ ਅੰਕੁਸ਼ ਵੀ ਮੌਜੂਦ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਜਿਹੜਾ ਕਿ ਪੂਰਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਤੇ ਬਣਦਾ ਵੀ ਹੈ, ਤੇ ਇੱਕ ਜਿਹੜਾ ਕਿ ਸੁਨੇਹਾ ਵੀ ਦਿੱਤਾ ਜਾ ਰਿਹਾ ਹੈ, ਸਾਨੂੰ ਸਰਕਮਸਟੈਂਸਸ ਦੇਖ ਕੇ, ਹਾਲਾਤ ਦੇਖ ਕੇ ਹਾਰ ਕਦੇ ਨਹੀਂ ਮੰਨਣੀ ਚਾਹੀਦੀ। ਉਹਨਾਂ ਹਾਲਾਤਾਂ ਦੇ ਵਿੱਚੋਂ ਬਾਹਰ ਆ ਕੇ ਖੁਦ ਨੂੰ ਕਾਮਯਾਬ ਕਰਨ ਦੇ ਲਈ ਲਗਾਤਾਰ ਯਤਨ ਪ੍ਰਯਤਨ ਕਰਨੇ ਚਾਹੀਦੇ ਨੇ। ਜ਼ਰੂਰ ਇੱਕ ਨਾ ਇੱਕ ਦਿਨ ਜਿਹੜੀ ਕਿ ਸਾਡੀ ਮੰਜ਼ਿਲ ਸਾਨੂੰ ਮਿਲਦੀ ਹੈ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।